ਅੱਜ ਦੇ ਡਿਜੀਟਲ ਯੁੱਗ 'ਚ Instagram ਸਿਰਫ ਇੱਕ ਸੋਸ਼ਲ ਮੀਡੀਆ ਐਪ ਨਹੀਂ ਹੈ, ਸਗੋਂ ਕਰੋੜਾਂ ਲੋਕਾਂ ਲਈ ਕਮਾਈ ਦਾ ਵੱਡਾ ਸਰੋਤ ਬਣ ਗਿਆ ਹੈ। ਦੁਨੀਆ ਭਰ ਦੇ ਕ੍ਰੀਏਟਰਸ, ਇਨਫਲੂਐਂਸਰਸ ਤੇ ਸੈਲੀਬ੍ਰਿਟੀ ਇਸ ਪਲੇਟਫਾਰਮ ਤੋਂ ਲੱਖਾਂ ਕਰੋੜਾਂ ਰੁਪਏ ਕਮਾ ਰਹੇ ਨੇ। ਪਰ ਸਵਾਲ ਇਹ ਹੈ ਕਿ Instagram ਤੋਂ ਸਭ ਤੋਂ ਵੱਧ ਕਮਾਈ ਕਿਸ ਦੇਸ਼ ਦੇ ਲੋਕ ਕਰ ਰਹੇ ਨੇ? ਤੁਸੀਂ ਵੀ ਜੇਕਰ ਜਾਣਨਾ ਚਾਹੁੰਦੇ ਹੋ ਤਾਂ ਇਸ ਖਬਰ ਨੂੰ ਪੂਰਾ ਦੇਖਿਓ। ਰਿਪੋਰਟਾਂ ਅਨੁਸਾਰ Instagram ਤੋਂ ਸਭ ਤੋਂ ਵੱਧ ਕਮਾਈ ਅਮਰੀਕਾ ਦੇ ਲੋਕ ਕਰਦੇ ਨੇ। ਇਸ ਦਾ ਮੁੱਖ ਕਾਰਨ ਹੈ ਕਿ ਇੱਥੇ ਦਾ ਵੱਡਾ ਡਿਜੀਟਲ ਮਾਰਕੀਟ ਅਤੇ ਵਿਗਿਆਪਨ ਦੇਣ ਵਾਲਿਆਂ ਵੱਲੋਂ ਦਿੱਤਾ ਜਾਣ ਵਾਲਾ ਉੱਚ ਭੁਗਤਾਨ। ਅਮਰੀਕਾ 'ਚ Instagram ਦਾ C P M ਯਾਨੀ ਕੋਸਟ ਪਰ ਮਾਈਲ ਸਭ ਤੋਂ ਜ਼ਿਆਦਾ ਹੈ। ਇੱਥੇ ਇੱਕ ਹਜ਼ਾਰ ਵਿਊਜ਼ ਤੇ ਸਭ ਤੋਂ ਜ਼ਿਆਦਾ ਕੀਮਤ ਦਿੱਤੀ ਜਾਂਦੀ ਹੈ। ਇੱਥੇ C P M ਲਗਭਗ ਤਿੰਨ ਡਾਲਰ ਤੋਂ ਅੱਠ ਡਾਲਰ ਤੱਕ ਹੁੰਦਾ ਹੈ। ਇਸ ਦਾ ਮਤਲਬ ਹੈ ਕਿ ਜੇਕਰ ਅਮਰੀਕੀ ਕ੍ਰੀਏਟਰਸ ਦੇ ਵੀਡੀਓ ਤੇ ਇੱਕ ਮਿਲੀਅਨ ਵਿਊਜ਼ ਆਉਂਦੇ ਨੇ ਤਾਂ ਉਸ ਦੀ ਕਮਾਈ ਲੱਖਾਂ ਰੁਪਏ 'ਚ ਹੋ ਸਕਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਦੁਨੀਆ ਦੇ ਲਗਭਗ ਬਾਈ ਫੀਸਦੀ ਸਪਾਂਸਰਡ ਪੋਸਟ ਸਿਰਫ ਅਮਰੀਕਾ ਤੋਂ ਹੀ ਹੁੰਦੇ ਨੇ, ਜਿਸ ਦਾ ਅਰਥ ਹੈ ਕਿ ਬ੍ਰਾਂਡ ਸਭ ਤੋਂ ਵੱਧ ਪੈਸਾ ਅਮਰੀਕੀ ਕ੍ਰੀਏਟਰਸ ਨੂੰ ਹੀ ਦਿੰਦੇ ਨੇ। ਅਮਰੀਕਾ ਤੋਂ ਬਾਅਦ ਕੈਨੇਡਾ ਅਤੇ ਯੂਕੇ ਦਾ ਨੰਬਰ ਆਉਂਦਾ ਹੈ, ਜਿੱਥੇ C P M ਔਸਤ ਦੋ ਪੁਆਇੰਟ ਪੰਜ ਡਾਲਰ ਤੋਂ ਛੇ ਡਾਲਰ ਤੱਕ ਹੈ। ਭਾਰਤ, ਬ੍ਰਾਜ਼ੀਲ ਤੇ ਦੱਖਣੀ ਏਸ਼ੀਆਈ ਦੇਸ਼ਾਂ 'ਚ C P M ਕਾਫੀ ਘੱਟ ਹੈ। ਇੱਥੇ ਇੱਕ ਮਿਲੀਅਨ ਫਾਲੋਅਰਸ ਵਾਲੇ ਕ੍ਰੀਏਟਰ ਨੂੰ ਵੀ ਪ੍ਰਤੀ ਪੋਸਟ ਸਿਰਫ ਦੋ ਹਜ਼ਾਰ ਤੋਂ ਅੱਠ ਹਜ਼ਾਰ ਡਾਲਰ ਦੀ ਕਮਾਈ ਹੁੰਦੀ ਹੈ, ਜਦਕਿ ਅਮਰੀਕਾ 'ਚ ਅਜਿਹੀ ਕਮਾਈ ਦਸ ਹਜ਼ਾਰ ਤੋਂ ਪੱਚੀ ਹਜ਼ਾਰ ਡਾਲਰ ਤੱਕ ਪਹੁੰਚ ਜਾਂਦੀ ਹੈ। ਬ੍ਰਾਜ਼ੀਲ 'ਚ ਭਾਵੇਂ ਸਭ ਤੋਂ ਵੱਧ ਇਨਫਲੂਐਂਸਰਸ ਨੇ, ਪਰ ਉਹਨਾਂ ਦੀ ਕਮਾਈ ਅਮਰੀਕਾ ਨਾਲੋਂ ਕਾਫੀ ਘੱਟ ਹੈ। ਇਹ ਸਪਸ਼ਟ ਕਰਦਾ ਹੈ ਕਿ ਭਾਵੇਂ ਭਾਰਤ 'ਚ Instagram ਦੀ ਵਰਤੋਂ ਬਹੁਤ ਵੱਧ ਹੈ, ਪਰ ਇੱਥੇ ਦੀ ਡਿਜੀਟਲ ਅਰਥਵਿਵਸਥਾ ਅਤੇ ਵਿਗਿਆਪਨ ਮਾਰਕੀਟ ਹਜੇ ਵੀ ਸ਼ੁਰੂਆਤੀ ਪੜਾਅ ਤੇ ਹੈ। ਕੀ ਤੁਹਾਨੂੰ ਇਹ ਜਾਣਕਾਰੀ ਪਹਿਲੇ ਪਤਾ ਸੀ? ਜੇਕਰ ਤੁਹਾਡੇ ਲਈ ਇਹ ਜਾਣਕਾਰੀ ਨਵੀਂ ਹੈ ਤਾਂ ਹੋਰ ਜਾਣਕਾਰੀਆਂ ਵਾਸਤੇ ਸਾਂਝੀ ਆਵਾਜ਼ ਰੇਡੀਓ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ।